ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਬੇਸਨ ਦਾ ਚੀਲਾ। ਇਹ ਆਪਾਂ ਆਪਣੇ ਘਰ ਵਿੱਚ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਨਾਲ ਬਣਾ ਸਕਦੇ ਹਾਂ ਜੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਜੀ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਮੇਰੇ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਦੇਣਾ। ਚੀਲਾ ਬਣਾਉਣ ਲਈ ਜੀ ਸਭ ਤੋਂ ਪਹਿਲਾਂ ਆਪਾਂ ਨੇ ਇੱਕ ਕੱਪ ਬੇਸਨ ਦਾ ਲਿਆਗਾ, ਥੋੜੀ ਜਿਹੀ ਆਪਾਂ ਸ਼ਿਮਲਾ ਮਿਰਚ ਪਾਵਾਂਗੇ, ਟਮਾਟਰ ਪਾਵਾਂਗੇ, ਹਰਾ ਧਨੀਆ, ਬਰੀਕ ਕੱਟਿਆ ਹੋਇਆ ਜੀ ਪਿਆਜ਼ ਪਾਵਾਂਗੇ, ਦੋ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾਵਾਂਗੇ, ਜੀਰਾ ਪਾਵਾਂਗੇ, ਅੱਧਾ ਚਮਚਾ ਸੁੱਕਾ ਧਨੀਆ ਪਾਵਾਂਗੇ, ਨਮਕ ਪਾਵਾਂਗੇ, ਲਾਲ ਮਿਰਚ, ਥੋੜੀ ਜਿਹੀ ਹਲਦੀ, ਗਰਮ ਮਸਾਲਾ। ਹੁਣ ਆਪਾਂ ਜੀ ਥੋੜਾ ਥੋੜਾ ਪਾਣੀ ਪਾ ਕੇ ਬੇਸਨ ਦਾ ਜੀ ਇੱਕ ਗਾੜਾ ਜਿਹਾ ਘੋਲ ਬਣਾ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ। ਹੁਣ ਆਪਾਂ ਪਾਣੀ ਆਪਾਂ ਥੋੜਾ ਥੋੜਾ ਪਾਵਾਂਗੇ ਜੀ। ਬੇਸਨ ਨੂੰ ਜੀ ਆਪਾਂ ਜ਼ਿਆਦਾ ਪਤਲਾ ਨਹੀਂ ਬਣਾਵਾਂਗੇ, ਥੋੜਾ ਜਿਹਾ ਗਾੜਾ ਰੱਖਾਂਗੇ। ਹੁਣ ਆਪਾਂ ਇੱਕ ਤਵਾ ਲਿਆ ਜੀ, ਤਵੇ ਉੱਤੇ ਸਰੋਂ ਦਾ ਤੇਲ ਲਗਾਵਾਂਗੇ। ਹੁਣ ਆਪਾਂ ਬੇਸਨ ਦਾ ਜੋ ਬੈਟਰ ਬਣਾਇਆ ਉਸ ਨੂੰ ਪਾਵਾਂਗੇ ਤਵੇ ਉੱਤੇ। ਚਮਚ ਨਾਲ ਜੀ ਆਪਾਂ ਬੇਸਨ ਨੂੰ ਗੋਲ ਗੋਲ ਬਣਾਵਾਂਗੇ। ਦੋ ਤਿੰਨ ਮਿੰਟ ਆਪਾਂ ਜੀ ਚੀਲੇ ਨੂੰ ਪਕਾਵਾਂਗੇ।
ਦੇਖੋ, ਸਿੱਕ ਚੁੱਕਿਆ ਜੀ ਚੀਲਾ। ਹੁਣ ਆਪਾਂ ਇਸ ਦੀ ਸਾਈਡ ਚੇਂਜ ਕਰ ਦਾਂਗੇ। ਹੁਣ ਇਸ ਉੱਪਰ ਆਪਾਂ ਸਰੋਂ ਦਾ ਤੇਲ ਪਾਵਾਂਗੇ ਥੋੜਾ ਜਿਹਾ। ਦੇਖੋ, ਚੀਲਾ ਕਿੰਨਾ ਵਧੀਆ ਪੱਕ ਚੁੱਕਿਆ ਜੀ ਆਪਣਾ। ਹੁਣ ਇਸ ਉੱਪਰ ਵੀ ਆਪਾਂ ਸਰੋਂ ਦਾ ਤੇਲ ਲਗਾਵਾਂਗੇ ਇੱਧਰ ਸਾਈਡ ਵੀ। ਹੁਣ ਇੱਕ ਵਾਰ ਇਸ ਦੀ ਸਾਈਡ ਫੇਰ ਚੇਂਜ ਕਰਾਂਗੇ। ਦੇਖੋ ਜੀ, ਚੀਲਾ ਇੱਧਰ ਸਾਈਡ ਤੋਂ ਵੀ ਚੰਗੀ ਤਰ੍ਹਾਂ ਪੱਕ ਚੁੱਕਿਆ ਹੈਗਾ। ਚੀਲਾ ਆਪਣਾ ਰੈਡੀ ਹੋ ਚੁੱਕਿਆ ਜੀ। ਹੁਣ ਇਸੇ ਤਰੀਕੇ ਨਾਲ ਜੀ ਆਪਾਂ ਆਪਣੇ ਸਾਰੇ ਚੀਲਿਆਂ ਨੂੰ ਪਕਾਵਾਂਗੇ। ਚੀਲਾ ਬਣਾਉਣਾ ਜੀ ਬਹੁਤ ਹੀ ਜ਼ਿਆਦਾ ਆਸਾਨ ਹੁੰਦਾ ਗਾ। ਦੋ ਤਿੰਨ ਮਿੰਟਾਂ ਵਿੱਚ ਜੀ ਚੀਲੇ ਬਣ ਕੇ ਰੈਡੀ ਹੋ ਜਾਂਦਾ ਹੈਗਾ। ਸਾਰੇ ਚੀਲੇ ਆਪਾਂ ਬਣਾ ਕੇ ਜੀ ਇਸ ਤਰੀਕੇ ਨਾਲ ਰੈਡੀ ਕਰ ਲਏ ਨੇ। ਦੇਖੋ, ਕਿੰਨੇ ਵਧੀਆ ਲੱਗ ਰਹੇ ਨੇ ਜੀ ਚੀਲੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਜੀ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ, ਬੈਲ ਆਈਕਨ ਨੂੰ ਪ੍ਰੈਸ ਕਰਨਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੀ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਜੀ ਧੰਨਵਾਦ।